ਹਾਂਜੀ, ਕੀ ਨਾਮ ਹੈ ਤੇ ਕਿਹੜਾ ਪਿੰਡ?
ਬਾਹੂ ਸਿੰਘ ਆਈ, ਮੈਂ ਗੁਰਪ੍ਰੀਤ ਕੌਰ।
ਅਹ ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ?
ਨਰੇਗਾ ਦੇ ਪੈਸੇ ਰੁਕ ਰਹੇ ਆ ਜੀ ਸਾਡੇ। ਕੰਮ ਕੀਤਾ ਤਿੰਨ ਮਹੀਨੇ ਹੋ ਗਏ ਜੀ, ਪੈਸਾ ਕੋਈ ਵੀ ਨਹੀਂ ਹੈ।
ਅਹ ਕਿੰਨੀ ਕਿੰਨੇ ਮਹੀਨੇ ਹੋ ਗਏ ਪੈਸੇ ਨਾਲ ਤੇ?
ਤਿੰਨ ਚਾਰ ਮਹੀਨੇ ਹੋ ਗਏ ਜੀ।
ਅੱਛਾ, ਕਿੰਨਾ ਕੁ ਜਿਵੇਂ ਹੁਣ ਲੇਬਰ ਦਾ ਕੰਮ ਕਰਦਾ, ਉਹਨਾਂ ਕੋਲੇ ਹੋਰ ਸਾਧਨ ਨਹੀਂ ਹੁੰਦੇ, ਕਿੰਨਾ ਕੁ ਔਖਾ ਹੁੰਦਾ ਜਦੋਂ ਸਰਕਾਰ ਪੈਸੇ ਨਹੀਂ?
ਜੀ ਬਹੁਤ ਔਖਾ ਹੈ ਜੀ, ਹੁਣ ਘਰੇ ਕੋਈ ਰਾਸ਼ਨ ਪਾਣੀ ਮੁੱਕ ਜਾਂਦਾ ਜੀ। ਬਹੁਤ ਔਖਾ ਜੀ, ਬੱਚੇ ਪਾਲਣੇ, ਪੜ੍ਹਾਈ ਵੀ ਕਰਾਉਣੀ ਜੀ, ਬਹੁਤ ਔਖਾ ਹੋਇਆ ਪਿਆ।
ਕੀ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਜੀ ਸਾਡੀ ਪੈਸਿਆਂ ਦੀ ਵੀ ਨਾਲ ਤਾਂ ਸੁਣਵਾਈ ਕਰਨ, ਵੀ ਪੈਸੇ ਪਾਉਣ ਸਾਡੇ ਖਾਤਿਆਂ 'ਚ, ਸਾਡੀ ਕੰਮ ਮਿਹਨਤ ਕੀਤੀ ਸਾਨੂੰ ਦੇਣ ਤੇ ਕੁਛ ਜੀ ਦਿਹਾੜੀ ਵਧਾਈ ਜਾਵੇ।
ਹਾਂਜੀ। ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਸੁਖਪ੍ਰੀਤ ਕੌਰ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਬਾਹੁਸਵੀਆਂ ਜੀ।
ਅਹ ਕਿਵੇਂ ਅੱਜ ਇਕੱਠੇ ਹੋਏ ਆ ਇੱਥੇ?
ਅਸੀਂ ਜੀ ਸਾਡੇ ਪੈਸੇ ਰੁਕੇ ਹੋਏ ਆ ਜੀ ਚਾਰ ਪੰਜ ਮਹੀਨਿਆਂ ਦੇ ਤੇ ਅਸੀਂ ਉਹ ਪੈਸਿਆਂ ਦੀ ਖਾਤਰ ਆਏ।
ਅੱਛਾ। ਅਹ ਕਿੱਥੇ ਕਿੱਥੇ ਕੰਮ ਕਰਦੇ ਹੋ?
ਅਸੀਂ ਜੀ ਸੂਏ ਤੇ ਵੀ ਕੰਮ ਕੀਤਾ ਜੀ, ਹੁਣ ਛੱਪੜ ਦੀ ਸਫਾਈ ਕਰ ਰਹੇ ਹਾਂ ਜੀ, ਸੜਕਾਂ ਤੇ ਕੰਮ ਕੀਤਾ ਜੀ।
ਅਹ ਨਰੇਗਾ 'ਚ ਕੰਮ ਕਰਦੇ ਹੋ?
ਹਾਂਜੀ, ਨਰੇਗਾ 'ਚ ਕਰਦੇ ਹਾਂ।
ਅਹ ਤੇ ਕ- ਕਿੰਨਾ ਕੁ ਔਖਾ ਹੁੰਦਾ ਜਦੋਂ ਪੈਸੇ ਨਹੀਂ ਮਿਲਦੇ, ਫਿਰ ਗੁਜ਼ਾਰਾ ਕਿਵੇਂ ਹੁੰਦਾ?
ਔਖਾ ਤਾਂ ਹੁੰਦਾ ਹੀ ਹੈ ਜੀ, ਹੁਣ ਸਾਰਾ ਦਿਨ ਮਿਹਨਤ ਕਰਦੇ ਹਾਂ ਜੀ ਤੇ ਪੈਸੇ ਆਏ ਨਹੀਂ ਹੁੰਦੇ ਜੀ, ਬਹੁਤ ਔਖਾ ਹੁੰਦਾ ਜੀ। ਕਈ ਵਾਰੀ ਰੋਟੀ ਨਾਲ ਸਬਜ਼ੀ ਨਹੀਂ ਹੁੰਦੀ ਜੀ ਲਿਆਉਣ ਨੂੰ, ਰੁੱਖੀਆਂ ਰੋਟੀਆਂ ਲਿਆਉਣੀਆਂ ਪੈਂਦੀਆਂ ਜੀ, ਬਹੁਤ ਔਖਾ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਜੀ ਸਾਡੇ ਪੈਸੇ ਪਾਏ ਜਾਣ।
ਹੁਣ ਬੱਚਿਆਂ ਦੀਆਂ ਵੀ ਐਡਮਿਸ਼ਨਾਂ ਵੀ ਸੀ, ਵਰਦੀਆਂ ਵੀ ਸੀ।
ਹਾਂਜੀ। ਹਾਂਜੀ, ਬੱਚਿਆਂ ਦਾ ਵੀ ਬਹੁਤ ਔਖਾ ਹੋਇਆ ਪਿਆ ਜੀ, ਬੱਚਿਆਂ ਦੇ ਬੂਟ ਟੁੱਟੇ ਪਏ ਆ ਜੀ, ਸਕੂਲ ਵਰਦੀ ਕੁਛ ਵੀ ਅਸੀਂ ਦਵਾ ਨਹੀਂ ਸਕੇ ਜੀ। ਟੀਚਰ ਕਹਿ ਰਹੇ ਆ ਜੀ ਇਹਨਾਂ ਨੂੰ ਵਰਦੀਆਂ ਦਵਾਓ, ਬੂਟ ਦਵਾਓ ਜੀ, ਪਰ ਸਾਡੇ ਕੋਲ ਪੈਸੇ ਨਹੀਂ ਹੈਗੇ ਜੀ।
ਸਰਕਾਰ ਵੱਡੇ ਵੱਡੇ ਦਾਅਵੇ ਕਰਦੀਆਂ ਵੋਟਾਂ ਵੇਲੇ, ਕਹਿੰਦੇ ਵੀ ਔ- ਔਰਤਾਂ ਨੂੰ ਗਿਆਰਾਂ ਸੌ ਰੁਪਈਆ ਵੀ ਦਿੱਤਾ ਜਾਊਗਾ, ਹਰ ਮਸਲਾ ਹੱਲ ਕੀਤਾ ਜਾਊਗਾ, ਪਰ ਦੂਜੇ ਪਾਸੇ ਮਿਹਨਤ ਦੇ ਪੈਸੇ ਵੀ ਨਹੀਂ ਮਿਲਦੇ।
ਨਹੀਂ ਜੀ, ਨਹੀਂ ਜੀ, ਸਾਨੂੰ ਨਹੀਂ।
ਚਲੋ ਹੋਰ ਪਤਾ ਹੀ ਕੀ ਨਾਮ ਆ, ਕਿਹੜਾ ਪਿੰਡ ਹੈ?
ਮੀਆਂ ਜੀ ਮਾਇਆ ਕੌਰ।
ਅਹ ਕੀ ਕਹਿਣਾ ਚਾਹੁੰਦੇ ਅੱਜ ਇਕੱਠੇ ਹੋਏ?
ਅੱਜ ਜੀ ਪੈਸੇ ਕਮਾਉਣੇ ਚਾਹੁੰਦੇ ਆ ਵੀ ਸਾਡੇ ਆਉਣੇ ਚਾਹੀਦੇ ਆ, ਚਾਰ ਚਾਰ ਮਹੀਨੇ ਹੋ ਗਏ ਸਾਨੂੰ ਪੰਜੀ ਨਹੀਂ ਮਿਲੀ, ਨਾ ਸਾਡੀ ਪੈਨਸ਼ਨ ਆਉਂਦੀ ਹੈ। ਬਹੁਤ ਬੁਰਾ ਹਾਲ ਆ ਸਾਡਾ।
ਕਿੰਨੀ ਉਮਰ ਆ ਤੁਹਾਡੀ?
ਮੇਰੀ ਉਮਰ ਜੀ ਸੱਤਰ ਸਾਲ।
ਸੱਤਰ ਸਾਲ ਦੀ ਉਮਰ ਆ। ਅਹ ਮਜ਼ਦੂਰੀ ਦਾ ਕੰਮ ਕਰਦੇ ਹੋ, ਕਿਵੇਂ ਦੇਖਦੇ ਹੋ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ?
ਹਾਂ ਜੀ। ਹਾਂਜੀ। ਸਰਕਾਰਾਂ ਕਰਕੇ ਜੀ ਦਾਅਵੇ ਤਾਂ ਬਹੁਤ ਕਰਦੇ, ਦਿੰਦੇ ਕੁਛ ਨਹੀਂ।
ਹੁਣ ਜਿਵੇਂ ਇੰਨੀ ਗਰਮੀ 'ਚ ਕੰਮ ਕੀਤਾ ਜਾਂਦਾ ਤੇ ਫਿਰ ਉਹ ਵੀ ਮਿਹਨਤਾਨਾ ਨਾ ਮਿਲੇ ਤਾਂ ਕੀ ਮਹਿਸੂਸ?
ਹਾਂ। ਹਾਂ, ਬਹੁਤ ਬੁਰਾ ਜੀ, ਬਹੁਤ ਬੁਰਾ ਹੈ, ਔਖਾ, ਬਹੁਤ ਬੁਰਾ ਹਾਲ ਹੈ। ਟਰੈਕਟਰਾਂ 'ਤੇ ਜਾਂਦੇ ਰਹੇ ਆ, ਪੰਜਾਹ ਪੰਜਾਹ ਰੁਪਏ ਦਿੰਦੇ ਰਹੇ ਆ, ਭੁੱਖੇ ਤੇ ਆਏ ਘਰੇ ਵੜਨਾ, ਬਹੁਤ ਬੁਰਾ ਹਾਲ ਹੈ। ਗੈਸ ਭਰਾਉਣ ਨੂੰ ਪੈਸਾ ਨਹੀਂ, ਕੋਈ ਗੁੜ ਚਾਹ ਨੂੰ ਪੈਸਾ ਨਹੀਂ, ਮੰਦਾ ਹੀ ਹਾਲ ਹੈ।
ਤੇ ਹੁਣ ਕਿੰਨਾ ਕੁ ਔਖਾ ਹੁੰਦਾ ਜਦੋਂ ਇਸ ਤਰ੍ਹਾਂ ਪੈਸੇ ਸਰਕਾਰ ਨਹੀਂ ਦਿੰਦੀ?
ਜੀ ਬਹੁਤ ਔਖਾ ਹੈ, ਹੁਣ ਡਾਂਗ ਤਾਂ ਵੱਜਦੀ ਨਹੀਂ ਸਰਕਾਰ ਦੇ ਕਰਗੇ ਕੀ, ਬਹੁਤ ਬੁਰਾ ਹਾਲ ਹੈ ਜ਼ਿਆਦੇ।
ਅਹ
ਹੁਣ ਜਿਵੇਂ ਤੁਸੀਂ ਬਜ਼ੁਰਗ ਹੋ, ਦਵਾਈ ਦਾ ਇਲਾਜ ਵੀ ਕਰਾਉਣੀ ਹੁੰਦੀ ਹੈ, ਫਿਰ ਉਹਦਾ ਇਲਾਜ ਕਿੱਥੋਂ ਮਿਲੂ?
ਹਾਂਜੀ। ਇਲਾਜ ਕੀ ਕਰਾਉਣਾ, ਮਾੜਾ ਮੋਟਾ ਗੋਲੀ ਪੁੜੀ ਲਈ ਲਈ ਦੀ ਡੰਗਾ ਲਾ ਲਈਦਾ, ਇਲਾਜ ਕਾਹਦੇ ਆ?
ਸਰਕਾਰ ਤਾਂ ਕਹਿੰਦੀ ਸੀ ਗਿਆਰਾਂ ਸੌ ਰੁਪਈਆ ਖਾਤੇ 'ਚ ਪਾਇਆ ਜਾਊਗਾ।
ਨਾ ਜੀ, ਕੁਛ ਨਹੀਂ ਪਾਇਆ। ਸਾਡੀਆਂ ਪੈਨਸ਼ਨਾਂ ਵੀ ਆਉਂਦੀਆਂ ਜੀ ਟਾਈਮ ਸਿਰ, ਉਹ ਵੀ ਨਹੀਂ ਮਿਲਦੀਆਂ। ਗੈਸ ਦੀ ਪੰਜਾਹ ਰੁਪਏ ਹੋਰ ਵਧਾ ਦਾ ਕਰਗੇ ਕੀ ਅਸੀਂ? ਕੋਈ ਲੱਕੜ ਨਹੀਂ, ਕੋਈ ਬਾਲਣ ਨਹੀਂ। ਬਹੁਤ।